ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਡਰਦੇ ਕੇਸਰੀ ਚੰਦ ਅਤੇ ਪੰਮਾ ਪੁਰੋਹਿਤ ਭੱਜ ਕੇ ਰਾਜਾ ਭੀਮ ਚੰਦ ਜੀ ਦੇ ਕੋਲ ਪਹੁੰਚੇ ਤਾਂ ਉਸ ਸਮੇਂ ਕੇਸਰੀ ਚੰਦ ਚਲਾ ਗਿਆ, ਜਿਸ ਦੇ ਨਾਲ ਪੰਮਾ ਪੁਰੋਹਿਤ ਵੀ ਸੀ। ਉਹ ਸਿਰ ਹਿਲਾਉਂਦਾ ਹੋਇਆ ਇੰਜ ਝੂਰਦਾ ਪਛਤਾਉਂਦਾ ਜਾ ਰਿਹਾ ਸੀ, ਜਿਵੇਂ ਕਿਸੇ ਨੇ ਬਾਣੀਆ ਲੁੱਟ ਲਿਆ ਹੋਵੇ। ਉਹ ਆਪਣੀ ਰਾਜਧਾਨੀ ਦੇ ਬਿਲਾਸਪੁਰ ਨਗਰ ਵਿੱਚ ਕਾਹਲੀ ਨਾਲ ਪਹੁੰਚ ਗਏ ਅਤੇ ਘੋੜਿਆਂ ਤੋਂ ਉਤਰ ਕੇ ਉੱਥੇ ਚਲੇ ਗਏ, ਜਿੱਥੇ ਰਾਜਾ ਬੈਠਾ ਸੀ। ਉਸ ਸਮੇਂ ਕੇਸਰੀ ਚੰਦ ਨੇ ਆਪਣੀ ਪੱਗ ਰਾਜਾ ਭੀਮ ਚੰਦ ਦੇ ਅੱਗੇ ਵਗਾਹ ਕੇ ਸੁੱਟੀ ਅਤੇ ਅੱਖਾਂ ਵਿੱਚੋਂ ਅੱਥਰੂ ਸਿੱਟਦਾ ਹੋਇਆ ਕਹਿਣ ਲੱਗਾ, "ਗੁਰੂ ਕੋਲ ਭੇਜ ਕੇ ਮੇਰੀ ਸਾਰੇ ਰਾਜਿਆਂ ਵਿੱਚ ਇੱਜ਼ਤ ਗਵਾ ਦਿੱਤੀ ਹੈ। ਤੁਸੀਂ ਉਸ ਕੋਲੋਂ ਚੀਜ਼ਾਂ ਮੰਗਦੇ ਹੋ ਜੋ ਛੇਤੀ ਹੀ ਤੁਹਾਡੀ ਧਰਤੀ ਰਾਜ ਵੀ ਖੋਹ ਲਵੇਗਾ, ਜਿਹੜਾ ਹੰਕਾਰ ਦੇ ਨਸ਼ੇ ਵਿੱਚ ਭਰਿਆ ਹੋਇਆ ਤਾਕਤ ਦੇ ਨਾਲ ਰਾਜ ਕਰਨ, ਖੋਹਣ ਦਾ ਇਰਾਦਾ ਰੱਖਦਾ ਹੈ। ਲੱਤਾਂ ਅਤੇ ਮੁੱਕੀਆਂ ਨਾਲ ਕੁੱਟ ਕੇ ਸਾਨੂੰ ਬਾਹਰ ਕੱਢ ਦਿੱਤਾ। ਸ੍ਰੀ ਅਨੰਦਪੁਰ ਸਾਹਿਬ ਦੇ ਲੋਕੀ ਹੱਸ ਰਹੇ ਸਨ ਕਿ ਰਾਜੇ ਦੇ ਬੰਦੇ ਕੁੱਟ ਦਿੱਤੇ ਹਨ। ਜਦੋਂ ਤੱਕ ਯੁੱਧ ਕਰਕੇ ਉਹ ਉੱਥੋਂ ਬਾਹਰ ਨਹੀਂ ਕੱਢੇ ਜਾਂਦੇ, ਤਦ ਤੱਕ ਨਿਸ਼ਚਿੰਤ ਹੋ ਕੇ ਅਸੀਂ ਕਿਸੇ ਦੇ ਆਸਰੇ ਬੈਠ ਸਕਦੇ ਹਾਂ। ਗੁਰੂ ਦਿਨ ਪ੍ਰਤੀ ਦਿਨ ਮਜ਼ਬੂਤ ਹੋ ਕੇ ਯੁੱਧ ਦੀ ਤਿਆਰੀ ਕਰ ਰਿਹਾ ਹੈ। ਜੇ ਤੁਸੀਂ ਇਹ ਭਲਾ ਕੰਮ ਨਾ ਕੀਤਾ ਤਾਂ ਉਹ ਤੁਹਾਨੂੰ ਬਿਲਾਸਪੁਰ ਨਗਰ ਵਿੱਚੋਂ ਵੀ ਬਾਹਰ ਕੱਢ ਦੇਵੇਗਾ।" ਰਾਜਾ ਭੀਮ ਚੰਦ ਨੇ ਗੁੱਸਾ ਕਰਦੇ ਹੋਏ ਕਿਹਾ, "ਇਹ ਸਾਰਾ ਕਿਸ ਤਰ੍ਹਾਂ ਹੋਇਆ? ਉਹ ਮਿਲੇ ਹਨ ਕਿ ਨਹੀਂ? ਗੱਲਬਾਤ ਕੀਤੀ ਜਾਂ ਨਹੀਂ? ਜਿਸ ਤਰ੍ਹਾਂ ਵਾਪਰੀ ਸਾਰੀ ਗੱਲ ਦੱਸੋ। ਅਜਿਹਾ ਝਗੜਾ ਕਿਸ ਤਰ੍ਹਾਂ ਹੋ ਗਿਆ ਕਿ ਗੱਲ ਮਾਰਨ ਤੱਕ ਪਹੁੰਚ ਗਈ? ਮੈਨੂੰ ਸ਼ੁਰੂ ਤੋਂ ਸੁਣਾਓ, ਜਿਸ ਤਰ੍ਹਾਂ ਤੁਹਾਡੇ ਨਾਲ ਬੀਤੀ ਹੈ।" ਇਹ ਸੁਣ ਕੇ ਪੰਮੇ ਪੁਰੋਹਿਤ ਨੇ ਕਿਹਾ, "ਅਸੀਂ ਗੁਰੂ ਦੀ ਵਡਿਆਈ ਕੀਤੀ ਅਤੇ ਜਦੋਂ ਅਸੀਂ ਚਾਰੇ ਵਸਤੂਆਂ ਮੰਗੀਆਂ ਤਾਂ ਉਹਨਾਂ ਨੇ ਮੂੰਹੋਂ ਕੁਝ ਨਾ ਕਿਹਾ। ਜਦੋਂ ਅਸੀਂ ਚਾਂਦੀ ਦੇ ਸਿੱਕੇ ਦੇਣ ਬਾਰੇ ਕਿਹਾ ਤਾਂ ਗੁਰੂ ਸੁਣ ਕੇ ਦਿਲੋਂ ਕ੍ਰੋਧਵਾਨ ਹੋ ਗਏ। ਆਪਣੇ ਸੂਰਮਿਆਂ ਨੂੰ ਬੁਲਾ ਕੇ ਸਾਨੂੰ ਆਪਣੇ ਕੋਲੋਂ ਉਠਾ ਦਿੱਤਾ। ਡੇਰੇ ਤੱਕ ਧੱਕੇ ਮਾਰਦਿਆਂ ਹੋਇਆਂ ਸਾਨੂੰ ਨਗਰ ਤੋਂ ਬਾਹਰ ਕੱਢ ਦਿੱਤਾ। ਸਾਡਾ ਕੋਈ ਵੱਸ ਨਾ ਚੱਲਿਆ ਅਤੇ ਤੁਹਾਡੇ ਕੋਲ ਆ ਗਏ। ਜੇ ਤੁਸੀਂ ਕੋਈ ਰੋਕਣ ਦਾ ਬੰਦੋਬਸਤ ਨਹੀਂ ਕਰੋਗੇ ਅਤੇ ਸੈਨਾ ਦੀ ਚੜ੍ਹਾਈ ਨਹੀਂ ਕਰੋਗੇ ਤਾਂ ਉਸ ਨੂੰ ਯੁੱਧ ਵਿੱਚੋਂ ਨਹੀਂ ਭਜਾਓਗੇ ਤਾਂ ਉਹ ਗੁਰੂ ਤੁਹਾਨੂੰ ਕੀ ਜਾਣੇਗਾ?
ਜ਼ੋਰ ਦਬਾਅ ਪਾ ਕੇ ਉਸ ਨੂੰ ਸ੍ਰੀ ਅਨੰਦਪੁਰ ਸਾਹਿਬ ਨਗਰ ਤੋਂ ਬਾਹਰ ਕੱਢੋ। ਉਸ ਨੂੰ ਦੁਬਾਰਾ ਤਾਂ ਹੀ ਵਸਾਵੋ ਜੇ ਉਹ ਆਪਣੇ ਅਧੀਨ ਰਹਿ ਕੇ ਵਸੇ। ਉਸ ਵੇਲੇ ਇਹ ਸੁਣ ਕੇ ਪਹਾੜੀ ਰਾਜਾ ਕ੍ਰੋਧਮਾਨ ਹੋ ਗਿਆ ਅਤੇ ਚਿੱਠੀ ਲਿਖਵਾਈ, ਜੇਕਰ ਸ੍ਰੀ ਅਨੰਦਪੁਰ ਸਾਹਿਬ ਵਿੱਚ ਵਸਣਾ ਚਾਹੁੰਦੇ ਹੋ ਤਾਂ ਹਾਥੀ ਭੇਜ ਦੇਵੋ, ਨਹੀਂ ਤਾਂ ਨਗਾਰਾ ਖੋਹ ਕੇ ਨਗਰ ਤੋਂ ਬਾਹਰ ਕੱਢ ਦਿਆਂਗੇ। ਜੇਕਰ ਲੜਨ ਵਾਸਤੇ ਕੋਸ਼ਿਸ਼ ਕਰੋਗੇ ਤਾਂ ਹੁਣ ਮੈਂ ਸਾਰੇ ਸਿੱਖ ਮਾਰ ਦਿਆਂਗਾ, ਫੜ ਕੇ ਕੈਦ ਕਰਕੇ ਰੱਖਾਂਗਾ, ਨਹੀਂ ਤਾਂ ਜੰਗ ਦੇ ਵਿੱਚ ਮਾਰ ਦਿਆਂਗਾ। ਹੁਣ ਤੱਕ ਮੈਂ ਟਾਲਾ ਕਰਦਾ ਰਿਹਾ ਹਾਂ ਅਤੇ ਤੁਹਾਡੀ ਸ੍ਰੇਸ਼ਟ ਗੁਰੂ ਪਦਵੀ ਬਾਰੇ ਲਿਹਾਜ਼ ਕਰਦਾ ਰਿਹਾ ਹਾਂ। ਇਸ ਘਾਟੀ ਵਿੱਚ ਆਪ ਨੂੰ ਚੰਗੀ ਤਰ੍ਹਾਂ ਸ਼ਿਕਾਰ ਖਵਾਵਾਂਗੇ। ਮੇਰੀ ਸੈਨਾ ਆਈ ਸਮਝੋ, ਫਿਰ ਮੈਂ ਆਪ ਦਾ ਜ਼ੋਰ ਵੇਖਾਂਗਾ। ਸਾਡੇ ਦੇਸ਼ ਵਿੱਚੋਂ ਚਲੇ ਜਾਵੋ ਜਾਂ ਫਿਰ ਹਾਥੀ ਦੇ ਦੇਵੋ, ਨਹੀਂ ਤਾਂ ਸ਼ਸਤਰਾਂ ਦਾ ਭੇੜ ਹੋਵੇਗਾ। ਬੇਸ਼ੱਕ ਕਿਸੇ ਨੂੰ ਵੀ ਆਪਣਾ ਸਾਥੀ ਬਣਾ ਲੈਣਾ। ਜ਼ੋਰ ਸ਼ੋਰ ਦੇ ਨਾਲ ਇਸ ਤਰ੍ਹਾਂ ਦੀ ਚਿੱਠੀ ਲਿਖ ਕੇ ਤੁਰੰਤ ਸੇਵਕ ਭੇਜ ਦਿੱਤੇ। ਪਿੱਛੋਂ ਆਪਣੀ ਮਦਦ ਵਾਸਤੇ ਵੀ ਜਿੱਥੋਂ ਕਿੱਥੋਂ ਥਾਂ-ਥਾਂ ਤੋਂ ਬੁਲਾ ਲਏ। ਮੰਡੀ ਸੁਕੇਤ ਨਗਰ ਜੱਸੋਵਾਲੀਏ ਰਾਜੇ ਦੀ ਸੈਨਾ ਅਤੇ ਆਪਣੇ ਨੇੜਲੇ ਕਟੋਚ ਦੇ ਰਾਜੇ ਸਭ ਨੂੰ ਲਿਖ ਦਿੱਤਾ, ਆਓ ਬਲਵਾਨੋ ਯੋਧਿਓ, ਨਗਰ ਨੂੰ ਚਿੱਠੀ ਭੇਜ ਕੇ ਤੁਸੀਂ ਲੜਾਈ ਕਰਨ ਲਈ ਪਹੁੰਚੋ। ਫਿਰ ਹਰੀ ਚੰਦ ਰਾਜੇ ਨੂੰ ਵੀ ਬਹੁਤ ਕੁਝ ਲਿਖਿਆ। ਇਹ ਸਾਰਿਆਂ ਦੀ ਇੱਜ਼ਤ ਦਾ ਸਵਾਲ ਹੈ। ਜਿਹੜਾ ਜੰਗ ਦਾ ਕਾਰਜ ਆ ਪਿਆ ਹੈ, ਉਸ ਲਈ ਪਿੰਡਾਂ ਦੇ ਲੋਕਾਂ ਦੀ ਭੀੜ ਵਗਾਰ ਕੇ ਜਿੱਥੇ ਜਿੰਨੀ ਹੋਵੇ ਸਾਰੀ ਇਕੱਠੀ ਕਰਕੇ ਤੁਰੰਤ ਮੇਰੇ ਕੋਲ ਪਹੁੰਚ ਜਾਵੋ। ਇਸ ਤਰ੍ਹਾਂ ਸਾਰਿਆਂ ਨੂੰ ਬੁਲਾ ਕੇ ਉਸਨੇ ਬਹੁਤ ਸਾਰੀ ਸੈਨਾ ਇਕੱਠੀ ਕਰ ਲਈ। ਪਹਾੜੀ ਇਕੱਠੇ ਹੋ ਗਏ ਅਤੇ ਉਹਨਾਂ ਨੇ ਬੰਦੂਕਾਂ ਭਰ ਕੇ ਇੱਕੋ ਸਮੇਂ ਇਕੱਠੀਆਂ ਛੱਡੀਆਂ। ਇੱਧਰ ਜਦੋਂ ਕਾਗਜ਼ ਚਿੱਠੀ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਿਆ ਤਾਂ ਇਸ ਦੀ ਖ਼ਬਰ ਉਸ ਵੇਲੇ ਗੁਰੂ ਜੀ ਕੋਲ ਪਹੁੰਚ ਗਈ ਕਿ ਰਾਜੇ ਨੇ ਦੂਤ ਹੱਥ ਚਿੱਠੀ ਭੇਜੀ ਹੈ। ਗੁਰੂ ਜੀ ਨੇ ਸਾਰੀ ਸੰਗਤ ਵਿੱਚ ਦੂਤ ਨੂੰ ਆਪਣੇ ਕੋਲ ਬੁਲਾ ਕੇ ਬਿਠਾ ਲਿਆ। ਹੰਕਾਰੀ ਨੇ ਜੋ ਸਖਤ ਸ਼ਬਦਾਂ ਵਿੱਚ ਲਿਖਿਆ ਸੀ, ਉਹ ਸਾਰਾ ਸੁਣਿਆ। ਹਾਥੀ ਦੇ ਦੇਵੋ ਜਾਂ ਇੱਥੋਂ ਨਿਕਲ ਜਾਓ, ਨਹੀਂ ਤਾਂ ਲੜਾਈ ਕਰ ਲਵੋ। ਇਹ ਸੁਣ ਕੇ ਸ੍ਰੀ ਕਲਗੀਧਰ ਗੁੱਸੇ ਨਾਲ ਭਰ ਗਏ ਤੇ ਕਿਹਾ, ਜੰਗ ਕਰਨਾ ਹੀ ਸਾਡਾ ਮਨੋਰਥ ਹੈ। ਗੁਰੂ ਘਰ ਤੋਂ ਜਿਹਾ ਜਿਹਾ ਵੀ ਮੰਗਾਂਗੇ, ਉਹੋ ਜਿਹਾ ਹੀ ਪ੍ਰਾਪਤ ਹੋ ਜਾਂਦਾ ਹੈ। ਨਾ ਹਾਥੀ ਦੇਣਾ ਹੈ ਅਤੇ ਨਾ ਹੀ ਨਿਕਲਣ ਬਣਦਾ ਹੈ, ਸ਼ੋਭਦਾ ਹੈ।
ਜਿਹੜੀ ਤੀਜੀ ਗੱਲ ਹੈ ਉਹ ਵੇਖ ਲਵੋ, ਸਾਡੇ ਵੱਲੋਂ ਕੋਈ ਦੇਰੀ ਨਹੀਂ ਹੈ। ਅਸੀਂ ਇੱਕ ਤੁਹਾਡੀ ਹੀ ਉਡੀਕ ਕਰਾਂਗੇ। ਚੰਗੀ ਤਰ੍ਹਾਂ ਜੰਗ ਕਰਕੇ ਤੁਹਾਡੇ ਮਨ ਦੀ ਤਮੰਨਾ ਪੂਰੀ ਕਰ ਦਿਆਂਗੇ। ਇਸ ਤਰ੍ਹਾਂ ਗੁਰੂ ਜੀ ਨੇ ਚਿੱਠੀ ਲਿਖਵਾ ਕੇ ਤੁਰੰਤ ਭੇਜ ਦਿੱਤੀ। ਭਾਈ ਨੰਦ ਚੰਦ ਦੇ ਨਾਲ ਗੱਲ ਕਰਕੇ ਜੰਗ ਦੀ ਵਿਉਂਤ ਬਣਾਉਣ ਲੱਗੇ। ਇਸ ਤਰ੍ਹਾਂ ਉਸ ਵੇਲੇ ਹੁਕਮ ਜਾਰੀ ਕਰਕੇ ਬਹੁਤ ਸਾਰੇ ਸਿਪਾਹੀ ਰੱਖ ਲਏ। ਸੁਣ ਸੁਣ ਕੇ ਸੈਂਕੜੇ ਸੂਰਬੀਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਉਣ ਲੱਗੇ। ਉਹ ਸਿਪਾਹੀਆਂ ਦਾ ਹੁਲੀਆ ਲਿਖ ਕੇ ਉਹਨਾਂ ਨੂੰ ਸਿਪਾਹੀ ਤਨਖਾਹ ਦੇਣ ਬਾਰੇ ਦੱਸ ਕੇ ਰੱਖਦੇ ਜਾਂਦੇ ਸਨ। ਜੰਗ ਲਈ ਉਤਸ਼ਾਹੀ ਵੇਖ ਕੇ ਬਹੁਤ ਸਾਰੇ ਅਲੱਗ-ਅਲੱਗ ਜਥੇ ਬਣਾ ਦਿੱਤੇ। ਬਹੁਤ ਹੀ ਸਾਰੇ ਸੁਨਹਿਰੇ ਢਾਲ ਕੇ ਗੋਲੀਆਂ ਤਿਆਰ ਕਰ ਰਹੇ ਸਨ। ਬਹੁਤ ਸਾਰੇ ਬਾਰੂਦ ਅਤੇ ਸਾਰੇ ਤਰ੍ਹਾਂ ਦੇ ਸ਼ਸਤਰ ਤਿਆਰ ਕਰਵਾ ਰਹੇ ਸਨ। ਬਹੁਤ ਕਿਸਮਾਂ ਦੇ ਤੀਰ ਘੜਦੇ, ਜਿਨ੍ਹਾਂ ਲਈ ਬਹੁਤ ਸਾਰੀਆਂ ਕਮਾਨਾਂ ਬਾਹਰੋਂ ਆ ਗਈਆਂ। ਨੇਜੇ, ਭਾਲੇ, ਤਿੱਖੀਆਂ ਬਰਛੀਆਂ ਅਤੇ ਵੱਡੀਆਂ ਬੰਦੂਕਾਂ ਵੀ ਬਣਵਾਈਆਂ। ਸੂਰਮੇ ਉੱਚੀ ਲਲਕਾਰੇ ਅਤੇ ਜੈਕਾਰੇ ਮਾਰ ਕੇ ਸੁਣਾਉਂਦੇ। ਇਸ ਤਰ੍ਹਾਂ ਸਤਿਗੁਰੂ ਜੀ ਜੰਗ ਵਾਸਤੇ ਬਹੁਤ ਸਾਰਾ ਸਾਜ਼ੋ ਸਮਾਨ ਬਣਵਾ ਰਹੇ ਸਨ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ।